ਡੰਡਉਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਚਾਰ ਸੌ ਅਠਾਹਠ ਤੇ ਹੀ ਸੁਭਾਏਮਾਨ ਸ਼ਬਦ ਵਿੱਚੋਂ ਪੰਕਤੀਆਂ ਪੜ੍ਹਾਂਗੇ, ਜੋ ਸ਼ਲੋਕ ਮਹੱਲਾ ਮਹੱਲਾ ਪਹਿਲਾ ਵਿੱਚ ਗੁਰੂ ਨਾਨਕ ਸਾਹਿਬ ਜੀ ਸਮਝਾਉਣਾ ਕਰਦੇ ਨੇ ਬਈ ਇਹ ਸਾਰਾ ਸੰਸਾਰ ਝੂਠ ਹੈ। ਕਹਿਣ ਦਾ ਭਾਵ ਵੀ ਚਾਹੇ ਕੋਈ ਰਾਜਾ, ਚਾਹੇ ਪਰਜਾ, ਚਾਹੇ ਕੋਈ ਪੇੜ ਪੌਦੇ ਹੈ, ਜੀਵ ਜੰਤੂ ਆ, ਇਹ ਸਾਰੇ ਸੰਸਾਰ 'ਤੇ ਆਉਂਦੇ ਨੇ ਅਤੇ ਚਲੇ ਜਾਂਦੇ ਨੇ। ਤਾਂ ਇਹਨੂੰ ਝੂਠ ਲਿਖਿਆ ਮਹਾਰਾਜ ਨੇ, ਕੂੜ, ਕੂੜ ਮੈਨੇ ਝੂਠ। ਗੁਰੂ ਮਹਾਰਾਜ ਜੀ ਨੇ ਲਿਖਿਆ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ, ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ, ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ, ਕੂੜ ਮੀਆਂ ਕੂੜ ਬੀਬੀ ਕੂੜ ਹੋਏ ਖਾਰ, ਕੂੜ ਕੂੜੇ ਨੇਹ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਉਣਾ ਕੀਤਾ ਵੀ ਜੋ ਵੀ ਇਹ ਸੰਸਾਰ ਆ ਇਹ ਝੂਠ ਹੈ, ਅਤੇ ਜਿਹੜਾ ਕੂੜ ਮੰਡਪ ਕੂੜ ਮਾੜੀ ਮਹਿਲ ਮਾੜੀਆਂ ਦੇ ਨਾਲ ਪਿਆਰ ਹੈ, ਸੋਨਾ ਚਾਂਦੀ ਦੇ ਨਾਲ ਪਿਆਰ ਆ, ਹੀਰੇ ਮੋਤੀ ਜਵਾਹਰਾਂ ਨਾਲ ਪਿਆਰ ਹੈ, ਮਹਾਰਾਜ ਕਹਿੰਦੇ ਸਭ ਕੁਛ ਕੂੜ ਹੈ, ਸਭ ਝੂਠ ਹੈ, ਕੁਛ ਸਮੇਂ ਤੱਕ ਹੈ। ਰਾਜੇ ਦਾ ਰਾਜ ਵੀ ਕੁਝ ਸਮੇਂ ਤੱਕ ਹੈ, ਪਰਜਾ ਵੀ ਕੁਝ ਸਮੇਂ ਤੱਕ ਹੈ, ਕਿਉਂਕਿ ਪਰਜਾ ਵੀ ਰਾਜੇ ਵੀ ਆਉਂਦੇ ਜਾਂਦੇ ਰਹਿੰਦੇ ਨੇ, ਨਵੇਂ ਬਣਦੇ ਰਹਿੰਦੇ ਨੇ, ਪੁਰਾਣੇ ਚਲੇ ਜਾਂਦੇ ਨੇ, ਅਤੇ ਮਨੁੱਖਤਾ ਵੀ ਪਰਜਾ ਪਰਜਾ ਵੀ ਨਵੀਂ ਪੁਰਾਣੀ ਹੁੰਦੀ ਰਹਿੰਦੀ ਹੈ। ਕਹਿਣ ਦਾ ਭਾਵ ਆ ਵੀ ਸੱਚ ਨਹੀਂ ਵੀ ਸਦਾ ਟਿਕਿਆ ਰਹੇ। ਸੱਚ ਦਾ ਭਾਵ ਆ ਸਦਾ ਟਿਕਿਆ ਰਹਿਣਾ। ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਸੱਚ ਹੈ, ਉਹ ਸਦਾ ਟਿਕਿਆ ਰਹਿੰਦਾ ਹੈ। ਕਿਉਂਕਿ ਗੁਰਬਾਣੀ ਕਹਿੰਦੀ ਹੈ ਨਾ, ਨਾ ਪੌਣ ਪਾਣੀ, ਨਾ ਸੂਰਜ, ਨਾ ਚੰਦ, ਨਾ ਧਰਤੀ ਜਦੋਂ ਨਹੀਂ ਸੀ, ਉਦੋਂ ਵੀ ਪ੍ਰਭੂ ਪਰਮਾਤਮਾ ਸੁੰਨ ਸਮਾਧੀ ਅੰਦਰ ਸੀ। ਹੁਣ ਸੰਸਾਰ ਨੂੰ ਪੈਦਾ ਕਰਕੇ ਕੁਦਰਤ ਦੇ ਵਿੱਚ ਵਿਚਰ ਰਿਹਾ, ਕਣ ਕਣ ਵਿੱਚ ਵਸਦਾ ਉਹ ਅਕਾਲ ਪੁਰਖ ਵਾਹਿਗੁਰੂ, ਵਸਦਾ ਵੀ ਵਿੱਚ ਹੀ ਹੈ। ਇਸ ਜੱਗ ਨੂੰ ਗੁਰਬਾਣੀ ਵਿੱਚ ਇਹ ਵੀ ਕਿਹਾ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹ ਪ੍ਰਭੂ ਪਰਮਾਤਮਾ ਨੇ ਇਸ ਜਗਤ ਨੂੰ ਬਣਾ ਕੇ ਤੇ ਵਿੱਚੇ ਹੀ ਵਸ ਰਿਹਾ ਹੈ। ਇੱਥੇ ਪੰਕਤੀਆਂ 'ਚ ਲਿਖਿਆ ਵੀ ਇਹ ਸਭ ਕੁਛ ਝੂਠ ਆ, ਸਦਾ ਰਹਿਣ ਵਾਲਾ ਨਹੀਂ। ਕਹਿਣ ਦਾ ਭਾਵ ਆ ਵੀ ਝੂਠ ਤਾਂ ਇਹ ਵੀ ਸਦਾ ਰਹਿਣ ਵਾਲਾ ਨਹੀਂ, ਉਹ ਸੱਚ ਪ੍ਰਭੂ ਪਰਮਾਤਮਾ ਸਦਾ ਰਹਿਣ ਵਾਲਾ ਹੈ। ਗੁਰੂ ਮਹਾਰਾਜ ਨੇ ਸਮਝਾਉਣਾ ਕੀਤਾ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ ਕੂੜ ਬੈਸਣਹਾਰ। ਸਭ ਕੁਛ ਝੂਠ ਹੀ ਆ ਮਹਾਰਾਜ ਕਹਿੰਦੇ। ਉਹ ਮੰਡਪ ਮਾੜੀਆਂ, ਮਹਿਲ ਮਾੜੀਆਂ ਵੀ ਝੂਠ ਹੀ ਆ, ਤੇ ਵਿੱਚ ਰਹਿਣ ਵਾਲੇ ਵੀ ਝੂਠ ਹੀ ਝੂਠ ਹੀ ਆ, ਸਦਾ ਨਹੀਂ ਟਿਕਿਆ ਰਹਿਣਾ। ਆਪਾਂ ਸਮਝ ਲਈ ਗੱਲ ਵਾਰ-ਵਾਰ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਸੋਨਾ ਚਾਂਦੀ ਵੀ ਝੂਠ ਹੀ ਆ, ਉਹਨੂੰ ਪਹਿਨਣ ਵਾਲਾ ਵੀ ਝੂਠ ਹੀ ਆ, ਕਿਉਂਕਿ ਸਦਾ ਨਹੀਂ ਰਹਿਣਾ। ਜਿਹੜੀ ਸਦਾ ਚੀਜ਼ ਨਾ ਰਹੇ ਉਹ ਝੂਠ ਹੁੰਦੀ ਹੈ। ਕੂੜ ਮੈਨੇ ਝੂਠ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਆ ਕਾਇਆ ਜਿਹੜੀ ਹੈ ਵੀ ਕੂੜ ਹੈ, ਝੂਠ ਹੈ। ਜਿਹੜਾ ਕੱਪੜਾ ਮਿਲਿਆ ਆਪਾਂ ਨੂੰ, ਆ ਸਰੀਰ ਰੂਪੀ ਕੱਪੜਾ ਜਿਹੜਾ ਮਿਲਿਆ ਝੂਠ ਆ, ਇਹ ਸਦਾ ਨਹੀਂ ਰਹਿਣਾ। ਅੱਗੇ ਮਹਾਰਾਜ ਨੇ ਦੱਸਿਆ, ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ। ਪਤੀ ਪਤਨੀ ਵੀ ਸਦਾ ਨਹੀਂ ਰਹਿਣੇ।
ਇਹ ਵੀ ਖਤਮ ਹੋ ਜਾਣੇ ਨੇ। ਕੂੜ ਕੂੜੇ ਨੇਹ ਲੱਗਾ ਵਿਸਰਿਆ ਕਰਤਾਰ। ਮਹਾਰਾਜ ਕਹਿੰਦੇ ਝੂਠ ਦਾ, ਝੂਠ ਦੇ ਨਾਲ ਹੀ ਪਿਆਰ ਆ ਮਨੁੱਖਤਾ ਦਾ। ਉਹ ਕਰਤਾਰ ਪ੍ਰਭੂ ਪਰਮਾਤਮਾ ਜਿਹੜਾ ਕਰਤਾ ਪੁਰਖ ਹੈ, ਸਾਰੀ ਸ੍ਰਿਸ਼ਟੀ ਨੂੰ ਸਾਜਣ ਵਾਲਾ ਅਤੇ ਉਹਦੀ ਸਾਂਭ ਸੰਭਾਲ ਕਰਨ ਵਾਲਾ, ਉਹ ਵਿਸਰਿਆ ਹੋਇਆ ਮਨੁੱਖ ਨੂੰ। ਝੂਠ ਨਾਲ ਹੀ ਪਿਆਰ ਪਾਈ ਬੈਠਾ, ਆਪ ਵੀ ਝੂਠ ਹੀ ਆ ਅਤੇ ਝੂਠ ਨਾਲ ਹੀ ਪਿਆਰ ਪਾਇਆ ਹੋਇਆ। ਉਹ ਪ੍ਰਭੂ ਪਰਮਾਤਮਾ ਸੱਚਾ ਹੈ, ਉਹ ਵਿਸਰਿਆ ਹੋਇਆ। ਕੂੜ ਕੂੜੇ ਨੇਹ ਲੱਗਾ ਵਿਸਰਿਆ ਕਰਤਾਰ। ਮਹਾਰਾਜ ਕਹਿੰਦੇ ਇਸ ਦ੍ਰਿਸ਼ਟਮਾਨ ਛਲ ਵਿੱਚ ਫਸੇ ਹੋਏ ਜੀਵ ਦਾ ਛਲ ਵਿੱਚ ਮੋਹ ਪੈ ਗਿਆ ਹੈ, ਇਸ ਕਰਕੇ ਇਸ ਨੂੰ ਆਪਣਾ ਪੈਦਾ ਕਰਨ ਵਾਲਾ ਪ੍ਰਭੂ ਪਰਮਾਤਮਾ ਭੁੱਲਿਆ ਹੋਇਆ। ਅਗਲੀ ਪੰਕਤੀ 'ਚ ਮਹਾਰਾਜ ਨੇ ਦੱਸਦਾ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣਹਾਰ। ਮਹਾਰਾਜ ਕਹਿੰਦੇ ਕਿਹਦੇ ਨਾਲ ਤੂੰ ਦੋਸਤੀ ਪਾਈ ਬੈਠਾ ਮਨੁੱਖ, ਇਹ ਸਾਰਾ ਜੱਗ ਹੀ ਚੱਲਣ ਵਾਲਾ ਵਾ, ਸਾਰੇ ਸੰਸਾਰ ਨੇ ਚਲਿਆ ਜਾਣਾ, ਸੁੱਖ ਸਹੂਲਤਾਂ, ਮਹਿਲ ਮਾੜੀਆਂ, ਇਹ ਸਰੀਰ ਜਿਹੜਾ ਤੈਨੂੰ ਮਿਲਿਆ ਇਹ ਵੀ ਜੀਵ ਆਤਮਾ ਦੇ ਨਾਲ ਨਹੀਂ ਜਾਣਾ। ਦੋਸਤੀ ਕਰਨੀ ਆ ਤਾਂ ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਕਰ, ਜਿਹੜਾ ਤੇਰੇ ਜੀਵਨ ਨੂੰ ਲੇਖੇ ਵਿੱਚ ਲਾ ਲਵੇ ਅਤੇ ਇਹ ਜੀਵਨ ਸਦਾ ਲਈ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜੇ, ਜਨਮ ਮਰਨ ਦੇ ਗੇੜ ਵਿੱਚੋਂ ਬਚ ਰਹੇ। ਉਹ ਸੱਚਾ ਸਦਾ ਥਿਰ ਹੈ ਅਤੇ ਜੀਵ ਆਤਮਾ ਜਿਹੜੀ ਉਹਦੇ ਚਰਨਾਂ ਵਿੱਚ ਲੀਨ ਹੋ ਗਈ, ਉਹ ਵੀ ਸਦਾ ਥਿਰ ਹੀ ਹੋ ਜਾਣੀ ਆ ਫਿਰ। ਕੂੜ ਮੀਠਾ ਕੂੜ ਮਾਖਿਓ ਕੂੜ ਡੋਬੇ ਪੂਰ। ਮਹਾਰਾਜ ਕਹਿੰਦੇ ਸਾਰਾ ਜਗਤ ਹੈ ਤਾਂ ਛਲ, ਪਰ ਇਹ ਛਲ ਸਾਰੇ ਜੀਵਾਂ ਨੂੰ ਪਿਆਰਾ ਲੱਗ ਰਿਹਾ ਹੈ, ਸ਼ਹਿਦ ਵਾਂਗ ਮਿੱਠਾ ਲੱਗਦਾ ਹੈ। ਇਸ ਤਰ੍ਹਾਂ ਇਹ ਭਾਈ ਇਹ ਛਲ ਸਾਰੇ ਜੀਵਾਂ ਨੂੰ ਡੋਬ ਰਿਹਾ ਹੈ, ਝੂਠ ਵਾਲਾ। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਬਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਹੇ ਪ੍ਰਭੂ ਨਾਨਕ ਤੇਰੇ ਅੱਗੇ ਅਰਜ਼ ਕਰਦਾ ਹੈ ਕਿ ਤੈਥੋਂ ਬਿਨਾਂ ਇਹ ਜਗਤ ਸਾਰਾ ਛਲ ਰੂਪ ਹੈ, ਸਾਰਾ ਛਲ ਹੀ ਹੈ। ਛਲ ਦਾ ਮਤਲਬ ਵੀ ਛਲੇ ਹੋਏ ਆ ਮੋਹ ਮਾਇਆ ਨੇ, ਸੁੱਖ ਸਹੂਲਤਾਂ ਦੇ ਵਿੱਚ ਗ੍ਰਸਤ ਹੋਇਆ ਇਨਸਾਨ।
ਉਹਦੇ ਘੇਰੇ ਵਿੱਚ ਆ। ਸੁੱਖ ਸਹੂਲਤਾਂ, ਜ਼ਮੀਨ ਜਾਇਦਾਦ, ਘਰ ਪਰਿਵਾਰ, ਇਹਦੇ ਵਿੱਚ ਘਿਰਿਆ ਹੋਇਆ ਹੈ, ਮੋਹ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਨੂੰ ਭੁੱਲਿਆ। ਹੁਣ ਇੱਥੇ ਇਹ ਵੀ ਗੱਲ ਕਹਿਣੀ ਬਣਦੀ ਵੀ ਭਾਈ ਆਪਦੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮਝਦਾ ਹੋਇਆ, ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਹੋਇਆ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਮਹੱਲਾ ਪਹਿਲਾ। ਮਹਾਰਾਜ ਕਹਿੰਦੇ ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ। ਜਗਤ ਰੂਪ ਸਲ ਵੱਲੋਂ ਵਾਸਨਾ ਪਰਤ ਕੇ ਜਗਤ ਦੇ ਅਸਲੇ ਦੀ ਸਮਝ ਤਦੋਂ ਹੀ ਆਉਂਦੀ ਹੈ ਜਦੋਂ ਉਹ ਅਸਲੀਅਤ ਦਾ ਮਾਲਕ ਰੱਬ ਮਨੁੱਖ ਦੇ ਹਿਰਦੇ ਵਿੱਚ ਟਿਕ ਜਾਏ। ਵੀ ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਟਿਕਦਾ ਨਾ ਮਨੁੱਖ ਦੇ, ਜਿਹੜੇ ਦੇ ਟਿਕਦਾ, ਉਹਨੂੰ ਇਸ ਸੱਚ ਦੀ ਸਮਝ ਆ ਜਾਂਦੀ ਆ ਵੀ ਇਹ ਜੱਗ ਸਭ ਚੱਲਣਹਾਰ ਆ। ਆਪਾਂ ਨੂੰ ਪ੍ਰੈਕਟੀਕਲ ਕਰਕੇ ਵੀ ਦਿਖਾਇਆ ਗੁਰੂ ਸਾਹਿਬਾਨਾਂ ਨੇ। ਦਸ਼ਮੇਸ਼ ਪਿਤਾ ਨੇ ਤਾਂ ਪੂਰਾ ਪੂਰਾ ਹੀ ਪ੍ਰੈਕਟੀਕਲ ਕਰਤਾ ਨਾ ਵੀ ਇਹ ਪ੍ਰਭੂ ਪਰਮਾਤਮਾ ਦੀ ਦਾਤ ਆ, ਇਹ ਧੀਆਂ ਪੁੱਤਰ ਮਿਲੇ ਨੇ, ਸੁੱਖ ਸਹੂਲਤਾਂ ਮਿਲੀਆਂ ਨੇ ਅਤੇ ਸਮਾਂ ਆਉਣ 'ਤੇ ਸਭ ਛੱਡਣਾ ਪੈਂਦਾ। ਅਨੰਦਪੁਰ ਸਾਹਿਬ ਛੱਡਿਆ ਨਾ, ਸੁੱਖ ਸਹੂਲਤਾਂ ਛੱਡੀਆਂ, ਫਿਰ ਆਪਣੇ ਜਿਗਰ ਦੇ ਟੁਕੜੇ ਵੀ ਚਾਰ ਸਾਹਿਬਜ਼ਾਦੇ ਵੀ ਕੁਰਬਾਨ ਕਰਵਾ ਲਏ, ਸਾਹਿਬਜ਼ਾਦਿਆਂ ਤੋਂ ਪ੍ਰਾਣ ਪਿਆਰੇ ਗੁਰਸਿੱਖ ਵੀ ਸ਼ਹੀਦ ਕਰਾ ਲਏ। ਕਹਿਣ ਦਾ ਭਾਵ ਆ ਵੀ ਪਕੜ ਨਹੀਂ ਰੱਖੀ ਗੁਰੂ ਸਾਹਿਬ ਨੂੰ, ਗੁਰੂ ਸਾਹਿਬ ਨੇ ਪਕੜ ਨਹੀਂ ਰੱਖੀ ਇਸ ਚੀਜ਼ ਦੀ। ਉਹ ਇਸ ਗੱਲ ਨੂੰ ਜਾਣਦੇ ਸੀ, ਇਸ ਸੱਚ ਨੂੰ ਜਾਣਦੇ ਸੀ ਵੀ ਇਹ ਚਲੇ ਹੀ ਜਾਣਾ ਸਭ ਕੁਛ। ਤਾਂ ਹੀ ਇਤਿਹਾਸ ਗਵਾਹ ਨਾ ਵੀ ਆਪਾਂ ਨੂੰ ਕਿਤੇ ਨਹੀਂ ਮਿਲਦਾ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਦੀ ਅੱਖ ਵਿੱਚੋਂ ਹੰਝੂ ਕੇਰਿਆ ਹੋਵੇ ਵੀ ਮੇਰਾ ਅਨੰਦਪੁਰ ਚਲਿਆ ਗਿਆ, ਮੇਰੇ ਪੁੱਤਰ ਸ਼ਹੀਦ ਹੋ ਗਏ, ਮੇਰੇ ਪੁੱਤਰਾਂ ਨਾਲੋਂ ਪਿਆਰੇ ਸਿੰਘ ਸ਼ਹੀਦ ਹੋ ਗਏ। ਕਦੇ ਵੀ ਉਹਨਾਂ ਨੇ ਵੈਰਾਗ ਨਹੀਂ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਨੇ, ਕਿਉਂਕਿ ਉਹ ਜਾਣਦੇ ਸੀ, ਸੱਚ ਨੂੰ ਜਾਣਦੇ ਸੀ ਵੀ ਇਹ ਸੱਚਾਈ ਹੈ। ਸੱਚ ਤਾਂ ਪਰ ਜਾਣੀਏ ਜਾਂ ਹਿਰਦੇ ਸੱਚਾ ਹੋਏ, ਕਿਉਂਕਿ ਉਹਨਾਂ ਦੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਵਾਸਾ ਸੀ, ਉਹ ਆਪ ਨਾਮ ਦਾ ਰੂਪ ਸਨ। ਕੂੜ ਕੀ ਮਲ ਉਤਰੇ ਤਨ ਕਰੇ ਹੱਛਾ ਧੋਏ। ਮਹਾਰਾਜ ਕਹਿੰਦੇ ਤਦੋਂ ਮਾਇਆ ਸਲ ਦਾ ਅਸਰ ਮਨ ਤੋਂ ਦੂਰ ਹੋ ਜਾਂਦਾ ਹੈ, ਫੇਰ ਮਨ ਦੇ ਨਾਲ ਸਰੀਰ ਵੀ ਸੁੰਦਰ ਹੋ ਜਾਂਦਾ ਹੈ, ਸਰੀਰਕ ਇੰਦਰੇ ਵੀ ਗੰਦੇ ਪਾਸੇ ਵੱਲੋਂ ਹਟ ਜਾਂਦੇ ਹਨ, ਮਾਨੋ ਸਰੀਰ ਸਾਫ ਸੁਥਰਾ ਹੋ ਜਾਂਦਾ, ਧੋਤਾ ਜਾਂਦਾ। ਜਦੋਂ ਨਾਮ ਬਾਣੀ ਨਾਲ, ਗੁਰਬਾਣੀ ਨਾਲ ਜੁੜ ਕੇ ਸੱਚ ਦੀ ਸਮਝ ਆ ਗਈ ਆਪਾਂ ਨੂੰ, ਫਿਰ ਆਪਣਾ ਮਨ ਵੀ ਪਵਿੱਤਰ ਹੋਣਾ ਅਤੇ ਸਰੀਰ ਵੀ ਪਵਿੱਤਰ ਹੋ ਜਾਣਾ। ਹੁਣ ਮਨ ਵੀ ਗੰਦਾ ਅਤੇ ਸਰੀਰ ਵੀ ਗੰਦਾ। ਮਨ ਗੰਦਾ ਕਰਕੇ ਸਰੀਰ ਗੰਦਾ, ਅੱਖਾਂ ਮਾੜਾ ਦੇਖਦੀਆਂ, ਕੰਨ ਮਾੜਾ ਸੁਣਦੇ ਨੇ, ਜੀਭਾਂ ਮਾੜਾ ਬੋਲਦੀ ਆ, ਹੱਥਾਂ ਨਾਲ ਮਾੜੇ ਕੰਮ ਕਰਦਾ।
ਪੈਰਾਂ ਨਾਲ ਮਾੜੇ ਪਾਸੇ ਨੂੰ ਤੁਰਦਾ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਕੂੜ ਕੀ ਮਲ ਉਤਰੇ, ਤਨ ਕਰੇ ਹੱਛਾ ਧੋਏ। ਫਿਰ ਜਦੋਂ ਝੂਠ ਸਾਡੇ ਅੰਦਰੋਂ ਖਤਮ ਹੋ ਗਿਆ, ਗੁਰੂ ਦਾ ਗਿਆਨ ਪੱਲੇ ਆ ਗਿਆ, ਤੇ ਫਿਰ ਸਾਡਾ ਸਰੀਰ ਵੀ ਪਵਿੱਤਰ ਹੋ ਜਾਏਗਾ। ਸੱਚ ਤਾ ਪਰ ਜਾਣੀਏ ਜਾ ਸੱਚ ਧਰੇ ਪਿਆਰ। ਸੱਚ ਨਾਲ ਪਿਆਰ ਜਦੋਂ ਪਾਉਂਦਾ ਨਾ ਮਨੁੱਖ, ਉਦੋਂ ਫਿਰ ਇਹ ਬਲ ਫੇਰ ਬਲ ਛਲ ਜੇ ਕਰਦਾ ਜਿਹੜੇ ਉਹ ਛੱਡ ਦਿੰਦਾ। ਫਿਰ ਐਨ ਕੁਦਰਤ ਦੇ ਨਿਯਮ ਮੁਤਾਬਕ ਜੀਵਨ ਆਪਣਾ ਬਸਰ ਕਰਦਾ, ਆਪਣੇ ਫਰਜ਼ਾਂ ਨੂੰ ਪਛਾਣਦਾ ਵੀ ਜਿਹੜੇ ਫਰਜ਼ ਮੇਰੇ ਬਣਦੇ ਮੈਂ ਉਹ ਅਦਾ ਕਰਾਂ, ਔਰ ਜਿਹੜੇ ਰਾਜੇ ਦੇ ਫਰਜ਼ ਬਣਦੇ ਨੇ ਰਾਜਾ ਆਪਣੇ ਪਰਜਾ ਵਾਸਤੇ ਅਦਾ ਕਰੇ, ਮਜ਼ਦੂਰ ਦਾ ਜਿਹੜਾ ਫਰਜ਼ ਬਣਦਾ ਉਹ ਆਪਣਾ ਫਰਜ਼ ਅਦਾ ਕਰੇ। ਆਪਾਂ ਥੱਲੇ ਤੋਂ ਲੈ ਲਈ ਨਾ ਗਰਾਊਂਡ ਲੈਵਲ ਤੋਂ ਵੀ ਮਜ਼ਦੂਰ ਵੀ ਹੱਕ ਸੱਚ 'ਤੇ ਰਵੇ, ਪੰਜ ਸੱਤ ਸੌ ਰੁਪਈਆ ਦਿਹਾੜੀ ਦੇਣੀ ਆ, ਮਾਲਕ ਦਾ ਪੂਰਾ ਕੰਮ ਕਰੇ ਸਾਰੀ ਦਿਹਾੜੀ 'ਚ ਜਿੰਨਾ ਉਹ ਤੋਂ ਉਹਦਾ ਬਣਦਾ ਹੱਕ ਹੈ। ਅਤੇ ਰਾਜੇ ਦਾ ਵੀ ਹੱਕ ਜਿਹੜਾ ਬਣਦਾ ਉਹ ਵੀ ਭਾਈ ਪਰਜਾ ਵਾਸਤੇ ਕਰੇ, ਇੱਕੋ ਜਿਹੇ ਇੱਕੋ ਜਿਹਾ ਸਮਝੇ ਸਾਰੀ ਪਰਜਾ ਨੂੰ, ਵਿਤਕਰਾ ਨਾ ਕਰੇ। ਇਹ ਸੱਚ ਸਮਝ ਲਿਆ, ਬਸ ਸੱਚ ਨੂੰ ਜਾਣ ਲਿਆ। ਮਹਾਰਾਜ ਕਹਿੰਦੇ ਸੱਚ ਤਾਂ ਪਰ ਜਾਣੀਏ ਜਾ ਸੱਚ ਧਰੇ ਪਿਆਰ। ਫਿਰ ਨੌ ਸੁਣ ਮਨ ਰਹਿਸੀਐ ਤਾਂ ਪਾਏ ਮੋਖ ਦੁਆਰ। ਮਹਾਰਾਜ ਕਹਿੰਦੇ ਉਸ ਅਸਲੀਅਤ ਵਾਲੇ ਦਾ ਨਾਮ ਸੁਣ ਕੇ, ਅਸਲੀਅਤ ਪ੍ਰਭੂ ਪਰਮਾਤਮਾ ਦਾ ਨਾਮ ਸੁਣ ਕੇ ਮਨੁੱਖ ਦਾ ਮਨ ਖਿੜਦਾ ਹੈ ਅਤੇ ਉਸ ਨੂੰ ਮਾਇਆ ਦੇ ਬੰਧਨਾਂ ਤੋਂ ਸੁਤੰਤਰ ਹੋਣ ਦਾ ਰਾਹ ਮਿਲ ਜਾਂਦਾ ਹੈ, ਸੋਝੀ ਆ ਜਾਂਦੀ ਹੈ ਜੀਵਨ ਜੀਣ ਦੀ। ਫਿਰ ਉਹ ਲੋਭ ਲਾਲਚ ਦੇ ਵਿੱਚ ਨਹੀਂ ਫਸਦਾ, ਫਿਰ ਉਹ ਆਪਣੇ ਫਰਜ਼ ਪਛਾਣਦਾ ਹੋਇਆ ਸਹੀ ਜੀਵਨ ਜੀਂਦਾ। ਜਿੰਨੀ ਉਹਦੇ ਹੱਥ 'ਚ ਪਾਵਰ ਆ ਫਿਰ ਉਹ ਵਰਤਦਾ, ਰਾਜੇ ਦੇ ਹੱਥ 'ਚ ਪਾਵਰ ਆ ਫਿਰ ਉਹ ਪਰਜਾ ਵਾਸਤੇ ਵਰਤਦਾ, ਚੰਗੇ ਕੰਮਾਂ ਵਾਸਤੇ। ਜਿੰਨਾ ਚਿਰ ਗੁਰੂ ਦਾ ਗਿਆਨ ਨਹੀਂ, ਪ੍ਰਭੂ ਪਰਮਾਤਮਾ ਦਾ ਨਾਮ ਨਹੀਂ, ਓਨਾ ਚਿਰ ਆਪਦੀ ਪਾਵਰ ਦਾ ਵੀ ਇਸਤੇਮਾਲ ਗਲਤ ਕਰਦਾ ਮਨੁੱਖ। ਮਹਾਰਾਜ ਕਹਿੰਦੇ ਨੌ ਸੁਣ ਮਨ ਰਹਿਸੀਐ ਤਾਂ ਪਾਏ ਮੋਖ ਦੁਆਰ। ਫਿਰ ਤੈਨੂੰ ਭਾਈ ਮੁਕਤੀ ਦਾ ਦੁਆਰਾ ਪ੍ਰਾਪਤ ਹੋਏਗਾ, ਫਿਰ ਇਹ ਬੰਧਨਾਂ ਦੇ ਵਿੱਚੋਂ, ਮੋਹ ਜਾਲ ਦੇ ਵਿੱਚੋਂ ਛੁੱਟ ਜਾਏਗਾ।
ਸੱਚ ਤਾਂ ਪਰ ਜਾਣੀਏ ਜਾਂ ਜੁਗਤ ਜਾਣੇ ਜੀਉ। ਮਹਾਰਾਜ ਕਹਿੰਦੇ ਜਗਤ ਦੇ ਅਸਲੇ ਪ੍ਰਭੂ ਦੀ ਸਮਝ ਤਦੋਂ ਪੈਂਦੀ ਹੈ ਜਦੋਂ ਮਨੁੱਖ ਰੱਬੀ ਜੀਵਨ ਗੁਜ਼ਾਰਨ ਦੀ ਜੁਗਤੀ ਜਾਣਦਾ ਹੈ, ਵੀ ਕੁਦਰਤ ਦੇ ਨਿਯਮ ਮੁਤਾਬਕ ਰਹਿ ਕੇ ਆਪਣਾ ਜੀਵਨ ਬਸਰ ਕਰਨਾ। ਆ ਪੈਂਤੀ ਮਹਾਂਪੁਰਖਾਂ ਦੀ ਬਾਣੀ ਆ, ਇਹ ਕੁਦਰਤ ਦੇ ਨਿਯਮ ਵਿੱਚ ਰਹੇ ਨੇ, ਤਾਂ ਹੀ ਇਹਨਾਂ ਦੇ ਬਚਨਾਂ ਨਾਲ ਮਨੁੱਖ ਦਾ ਜੀਵਨ ਸਵਰਦਾ ਹੈ। ਕਿਉਂਕਿ ਜਿਹੋ ਜਿਹਾ ਉਹ ਆਪ ਸੀ, ਉਹੋ ਜਿਹੀ ਸਾਨੂੰ ਸਿੱਖਿਆ ਮਿਲਦੀ ਇਹਨਾਂ ਤੋਂ। ਧਰਤ ਕਾਇਆ ਸਾਧ ਕੇ ਵਿੱਚ ਦੀਏ ਦੇ ਕਰਤਾ ਬੀਓ। ਮਹਾਰਾਜ ਕਹਿੰਦੇ ਭਾਵ ਸਰੀਰ ਰੂਪ ਧਰਤੀ ਨੂੰ ਤਿਆਰ ਕਰਕੇ ਇਸ ਵਿੱਚ ਪ੍ਰਭੂ ਦਾ ਨਾਮ ਬੀਜ ਦੇਵੇ ਤਾਂ ਸੱਚ ਤਾਂ ਪਰ ਜਾਣੀਏ ਜਾਂ ਸਿੱਖ ਸੱਚੀ ਲੇ। ਜਾਂ ਫਿਰ ਗੁਰੂ ਦੀ ਸੱਚੀ ਸਿੱਖਿਆ ਲੈ ਲਾ ਭਾਈ, ਤਾਂ ਵੀ ਤੂੰ ਸੱਚ ਨਾਲ ਜੁੜ ਜਾਏਗਾ। ਸੱਚ ਦੀ ਪਰਖ ਤਦੋਂ ਹੁੰਦੀ ਹੈ ਜਦੋਂ ਸੱਚੀ ਸਿੱਖਿਆ ਗੁਰੂ ਪਾਸੋਂ ਲਈਏ। ਤੇ ਕੂੜ ਕਬਾੜ ਤਾਂ ਵੈਸੇ ਹੀ ਭਰ ਜਾਂਦਾ। ਹੁਣ ਆਪਾਂ ਜੇ ਇੱਕ ਸੌਖੀ ਉਦਾਹਰਨ ਲਈਏ ਵੀ ਘਰ ਮਕਾਨ ਰੋਜ਼ ਸਫਾਈ ਕਰਦੀਆਂ ਨੇ ਭੈਣਾਂ, ਝਾੜੂ ਪੋਚਾ ਸਫਾਈ ਕਰਦੇ ਆ ਨਾ, ਸਫਾਈ ਕਰਨ ਦੀ ਜ਼ਰੂਰਤ ਹੈ, ਕੂੜਾ ਕਚਰਾ ਪਾਉਣ ਦੀ ਤਾਂ ਲੋੜ ਨਹੀਂ, ਉਹ ਤਾਂ ਆਪੇ ਹੀ ਪੈ ਜਾਣਾ। ਲੈ ਇੱਕ ਦਿਨ ਨਾ ਤੂੰ ਝਾੜੂ ਲਾ, ਸ਼ਾਮ ਨੂੰ ਕੂੜਾ ਹੀ ਕੂੜਾ ਹੋ ਜਾਣਾ। ਕਹਿਣ ਦਾ ਭਾਵ ਆ ਵੀ ਮਨ ਨੇ ਗੰਦਾ ਤਾਂ ਆਟੋਮੈਟਿਕ ਹੀ ਹੋਈ ਜਾਣਾ, ਇਹਨੂੰ ਸਾਫ਼ ਕਰਨ ਵਾਸਤੇ ਗੁਰੂ ਦੇ ਸ਼ਬਦ ਦਾ ਪੋਚਾ ਲਾਉਣਾ ਪੈਣਾ, ਫੇਰ ਮਨ ਸਾਫ਼ ਹੋਊਗਾ। ਸਫਾਈ ਕਰਨ ਦੀ ਜ਼ਰੂਰਤ ਹੈ, ਗੰਦਗੀ ਤਾਂ ਆਪਣੇ ਆਪ ਹੀ ਪੈ ਜਾਂਦੀ ਹੈ, ਉਹਨੂੰ ਨਹੀਂ ਪਾਉਣ ਦੀ ਜ਼ਰੂਰਤ, ਉਹ ਤਾਂ ਆਪਣੇ ਆਪ ਹੀ ਪੈ ਜਾਣੀ ਹੈ। ਸੋ ਮਹਾਰਾਜ ਕਹਿੰਦੇ ਸੱਚ ਤਾਂ ਪਰ ਜਾਣੀਏ ਜਾਂ ਸਿੱਖ ਸਿੱਖ ਸੱਚੀ ਲੇ, ਦਇਆ ਜਾਣੇ ਜੀ ਕੀ ਕਿਸ ਪੁੰਨ ਦਾਨ ਕਰੇ। ਮਹਾਰਾਜ ਕਹਿੰਦੇ ਅਤੇ ਉਸ ਸਿੱਖਿਆ ਉੱਤੇ ਚੱਲ ਕੇ ਸਭ ਜੀਵਾਂ ਉੱਤੇ ਤਰਸ ਕਰਨ ਦੀ ਜਾਂਚ ਸਿੱਖੇ ਤੇ ਲੋੜਵੰਦਾਂ ਨੂੰ ਕੁਝ ਦਾਨ ਪੁੰਨ ਕਰੇ। ਜਿਵੇਂ ਹੁਣ ਹੜ੍ਹ ਪੀੜਤ ਆ ਦੇਖੋ ਕਿੰਨੇ ਨੇ, ਉਹ ਭੈਣ ਦੱਸਦੀ ਸੀ ਕੈਨੇਡਾ ਵਾਲੀ, ਉਹ ਕਹਿੰਦੀ ਸੀ ਪੰਦਰਾਂ ਕਰੋੜ ਡਾਲਰ ਕੈਨੇਡਾ ਨੇ ਇਕੱਠਾ ਕਰਕੇ ਭੇਜਿਆ ਇੱਧਰ। ਉਹ ਹੁਣ ਸਹੀ ਜਗ੍ਹਾ 'ਤੇ ਪਹੁੰਚਣਾ ਜਾਂ ਨਾ ਪਹੁੰਚਣਾ ਉਹਦੀ ਨਹੀਂ ਕੋਈ ਗਰੰਟੀ। ਹੁਣ ਪੰਦਰਾਂ ਪੰਦਰਾਂ ਕਰੋੜ ਡਾਲਰ ਦਾ ਇੱਧਰ ਅਰਬਾਂ ਰੁਪਈਆ ਬਣ ਜਾਣਾ। ਬਾਕੀ ਹੋਰ ਆ ਕਲਾਕਾਰ ਨੇ ਜਿਹੜੇ, ਇਹਨਾਂ ਨੇ ਵੀ ਵਾਹਵਾ ਮਦਦ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਲੋੜਵੰਦ ਦੀ ਸੇਵਾ ਇਹੀ ਸਿਧਾਂਤ ਦੱਸਦੇ ਨੇ ਗੁਰੂ ਸਾਹਿਬ ਜੀ।
ਵੀ ਲੋੜਵੰਦ ਦੀ ਸੇਵਾ, ਨਾਮ ਜਪਣਾ, ਕਿਰਤ ਕਰਨੀ, ਵੰਡ ਛਕਣ ਦਾ ਭਾਵ ਇਹੀ ਆ। ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਤਿੰਨ ਹੀ ਕੰਮ ਨੇ। ਇਹੀ ਤੁਹਾਡੇ ਜੀਵਨ ਨੂੰ ਹੀਰੇ ਵਰਗਾ ਬਣਾ ਦੇਣਗੇ। ਗੁਰੂ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ ਇਹ ਜੀਵਨ, ਕਿਉਂਕਿ ਕੁਦਰਤ ਦੇ ਨਿਯਮ ਮੁਤਾਬਕ ਜੀਣਾ ਹੈ। ਮਹਾਰਾਜ ਕਹਿੰਦੇ, ਦਇਆ ਜਾਣੇ ਜੀ ਕੀ ਕਿਸ ਪੁੰਨ ਦਾਨ ਕਰੇ, ਸੱਚ ਤਾਂ ਪਰ ਜਾਣੀਏ ਜਾਂ ਆਤਮ ਤੀਰਥ ਕਰੇ ਨਿਵਾਸ। ਮਹਾਰਾਜ ਕਹਿੰਦੇ ਉਸ ਧੁਰ ਅੰਦਰਲੀ ਅਸਲੀਅਤ ਨਾਲ ਤਦੋਂ ਹੀ ਜਾਣ ਪਛਾਣ ਹੁੰਦੀ ਹੈ ਜਦੋਂ ਮਨੁੱਖ ਧੁਰ ਅੰਦਰਲੇ ਤੀਰਥ ਉੱਤੇ ਟਿਕੇ। ਬਾਹਰੀ ਤੀਰਥਾਂ 'ਤੇ ਜਿੰਨੇ ਮਰਜ਼ੀ ਇਸ਼ਨਾਨ ਕਰੀ ਜਾ, ਉਹ ਤਾਂ ਗੁਰਬਾਣੀ ਵਿੱਚ ਪੰਕਤੀ ਆਉਂਦੀ ਆ, ਪਾਪ ਕਰੇ ਪੰਚਾਂ ਕੇ ਬਸਰੇ, ਤੀਰਥ ਨਾਏ ਕਹੇ ਸਭ ਉਤਰੇ। ਗੁਰਬਾਣੀ ਦੀ ਪੰਕਤੀ ਆ ਜੀ ਇਹ, ਵੀ ਪੰਜਾਂ ਤੱਤਾਂ ਦੇ ਵੱਸ ਹੋਇਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਸ ਵਿੱਚ ਹੋਇਆ, ਕਰਮ ਕਰਦਾ ਤੇ ਮੁੜ ਕੇ ਤੀਰਥਾਂ 'ਤੇ ਨਹਾ ਕੇ ਕਹਿੰਦਾ ਆਪਣੇ ਪਾਪ ਲਹਿ ਗਏ। ਪਾਪ ਕਰਦਾ, ਪੰਜਾਂ ਦੇ ਵੱਸ ਹੋਇਆ, ਪਾਪ ਕਰੀ ਜਾਂਦਾ, ਤੀਰਥ 'ਤੇ ਜਾ ਕੇ ਕਹਿੰਦਾ ਲਹਿ ਗਏ। ਇਹ ਤਾਂ ਮਹਾਰਾਜ ਕਹਿੰਦੇ ਹੋਰ ਚੜ੍ਹ ਜਾਂਦੇ ਨੇ, ਕਿਉਂਕਿ ਮਨ ਵਿੱਚ ਮਾਣ ਹੋ ਜਾਂਦਾ ਵੀ ਮੈਂ ਤੀਰਥਾਂ 'ਤੇ ਇਸ਼ਨਾਨ ਕਰਿਆ ਆ, ਬਸ ਉਹ ਪਿਛਲੇ ਕੀਤੇ ਲਹਿ ਗਏ, ਹੁਣ ਗਾਂਹ ਫੇਰ ਦੇਖਾਂਗੇ। ਸਤਿਗੁਰੂ ਸਮਝਾਉਣਾ ਕਰਦੇ ਨੇ, ਸੱਚ ਤਾਂ ਪਰ ਜਾਣੀਏ ਜਾਂ ਆਤਮ ਤੀਰਥ ਕਰੇ ਨਿਵਾਸ। ਉਸ ਧਰ ਉਸ ਧੁਰ ਅੰਦਰਲੀ ਅਸਲੀਅਤ ਨਾਲ ਤਦੋਂ ਹੀ ਜਾਣ ਪਛਾਣ ਹੁੰਦੀ ਹੈ ਜਦੋਂ ਮਨੁੱਖ ਧੁਰ ਅੰਦਰਲੇ ਤੀਰਥ ਉੱਤੇ ਟਿਕੇ, ਅੰਦਰ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰੇ ਵੀ ਮੈਂ ਆਪਣਾ ਮਨ ਸਾਫ਼ ਕਰਨਾ। ਮਨ ਸਾਫ਼ ਹੋਣਾ ਭਾਈ ਬਾਣੀ ਦੇ ਨਾਲ। ਤਨ ਪਾਣੀ ਨਾਲ ਧੋਤਾ ਜਾਂਦਾ ਤੇ ਮਨ ਬਾਣੀ ਨਾਲ ਧੋਤਾ ਜਾਂਦਾ। ਸਤਿਗੁਰ ਨੂੰ ਪੁੱਛ ਕੇ ਬਹਿ ਰਹੇ ਕਰੇ ਨਿਵਾਸ। ਸਤਿਗੁਰੂ ਨੂੰ ਪੁੱਛ ਕੇ ਬਹਿ ਕਰੇ ਬਹਿ ਰਹੇ ਕਰੇ ਨਿਵਾਸ। ਮਹਾਰਾਜ ਕਹਿੰਦੇ ਆਪਣੇ ਗੁਰੂ ਪਾਸੋਂ ਉਪਦੇਸ਼ ਲੈ ਕੇ ਉਸ ਅੰਦਰਲੇ ਤੀਰਥ ਉੱਤੇ ਬੈਠਾ ਰਹੇ, ਉੱਥੇ ਹੀ ਸਦਾ ਨਿਵਾਸ ਰੱਖੇ, ਸਦਾ ਆਪਣੇ ਅੰਦਰ ਸੱਚ ਨੂੰ ਟਿਕਾਈ ਰੱਖੇ। ਫੇਰ ਕੀ ਹੋਏਗਾ? ਸੱਚ ਸਭਨਾ ਹੋਏ ਦਾਰੂ, ਪਾਪ ਕੱਢੇ ਧੋਏ। ਮਹਾਰਾਜ ਕਹਿੰਦੇ ਉਹਨਾਂ ਮਨੁੱਖਾਂ ਦੇ ਸਾਰੇ ਦੁੱਖਾਂ ਦਾ ਇਲਾਜ ਉਹ ਆਪ ਬਣ ਜਾਂਦਾ ਹੈ, ਕਿਉਂਕਿ ਉਹ ਸਾਰੇ ਵਿਕਾਰਾਂ ਨੂੰ ਉਸ ਹਿਰਦੇ ਵਿੱਚੋਂ ਧੋ ਕੇ ਕੱਢ ਦਿੰਦਾ ਹੈ ਜਿੱਥੇ ਉਹ ਵਸ ਰਿਹਾ ਹੈ ਪ੍ਰਭੂ ਪਰਮਾਤਮਾ। ਕਿਉਂਕਿ ਪਰਮਾਤਮਾ ਅੰਦਰ ਹੀ ਵਸਦਾ, ਬਾਹਰ ਕਿਤੇ ਨਹੀਂ ਹੈ। ਕਿਤੇ ਅਸੀਂ ਮਨ ਦੀ ਸਫਾਈ ਕਰਕੇ ਦੇਖਿਆ ਹੀ ਨਹੀਂ ਵੀ ਅੰਦਰ ਆ ਉਹ। ਜਦੋਂ ਮਨ ਨੂੰ ਆਪਾਂ ਸਾਫ਼ ਕਰ ਲਾਂਗੇ ਭਾਈ, ਫਿਰ ਤੇਰੇ ਅੰਦਰੋਂ ਹੀ ਉਹਨੇ ਦਿਸ ਪੈਣਾ, ਕਿਉਂਕਿ ਜਿੰਨਾ ਚਿਰ ਕਰਮਾਂ।